ਇਕਦਾਂ ਪਾਰਟੀ ਦੇ ਮੁਖੀ ਗੁਰਮੀਤ ਲਾਲ ਬਿੱਟੂ ਕਪੂਰਤਲਾ ਜ਼ਿਲ੍ਹੇ ਦੇ ਵਿੱਚ ਪੰਜਾਬ ਰਾਜ ਵਿੱਚ ਵੱਧ ਰਹੇ ਨਸ਼ਿਆਂ ਨੂੰ ਲੈ ਕੇ ਸਮੇਂ-ਸਮੇਂ ਉੱਤੇ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਜਾਂਦੇ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨਿਕ ਤੰਤਰ ਦੇ ਬੋਲੇ ਕੰਨਾਂ ਤੱਕ ਆਪਣੀ ਆਵਾਜ਼ ਨੂੰ ਪਹੁੰਚਾਉਂਦੇ ਰਹਿੰਦੇ ਨੇ ਉੱਥੇ ਹੀ ਜ਼ਿਲ੍ਹਾ ਕਪੂਰਤਲਾ ਦੇ ਵਿੱਚ ਚਿੱਟੇ ਵਿੱਚ ਨਜਾਇਜ਼ ਸ਼ਦਾਬ ਨਜਾਇਜ਼ ਲੋਟਲੀ ਦਾਦਾ ਸੱਤੀ ਸਮੇਤ ਨਸ਼ੇ ਦਾ ਤੰਦਾ ਵੱਡੇ ਪੱਧਰ ਉੱਤੇ ਚੱਲ ਰਿਹਾ ਹੈ ਇਹ ਧੰਦਾ ਕਈ ਸਾਲਾਂ ਤੋਂ ਚੱਲ ਰਿਹਾ ਹੈ ਪਰ ਅੱਜ ਤੱਕ ਅਜੇ ਸਮਾਜ ਵਿਰੋਧੀ ਅੰਸਾ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਅਤੇ ਪੰਜਾਬ ਸਰਕਾਰ ਅਤੇ ਆਪ ਪ੍ਰਤੀ ਚਿੰਤਾ ਦਾ ਪ੍ਰਗਟਾਵਾ ਵੀ ਕੀਤਾ ਹੈ। ਪ੍ਰਧਾਨ ਜੀ ਕੀ ਮਾਮਲਾ ਸੀ ਜਿਸ ਨੂੰ ਲੈ ਕੇ ਇਕਤਾ ਪਾਰਟੀ ਵੱਲੋਂ ਜਿਹੜੀ ਪ੍ਰੈਸ ਮੀਟਿੰਗ ਕੀਤੀ ਗਈ ਹੈ? ਮੈਂ ਗੁਰਮੀਤ ਲਾਲ ਬਿੱਟੂ ਪ੍ਰਧਾਨ ਇਕਤਾ ਪਾਰਟੀ वैसे तोਸੀਂ ਸਮੇਂ-ਸਮੇਂ ਤੇ ਵੀ ਨਸ਼ਿਆਂ ਦੇ ਖਿਲਾਫ ਪੰਜਾਬ ਦੇ ਵਿੱਚ ਜੋ ਨਸ਼ਾ ਨਜਾਇਜ਼ ਵਿਕਦਾ ਉਹਦੇ ਖਿਲਾਫ ਇੱਕ ਤਾਂ ਪਾਰਟੀ ਸਮੇਂ-ਸਮੇਂ ਤੇ ਪ੍ਰੋਗਰਾਮ ਕਰਦੀ ਗਈ ਹੈ ਕਿਉਂਕਿ ਹੁਣ ਪਿਛਲੇ ਦਿਨੀ ਹੀ ਮੈਂ ਸਮਝਦਾ ਮਿਸਰੂਰ ਦੇ ਵਿੱਚ ਵੀ ਪਿੰਡ ਗੁਜਰਾ ਦੇ ਵਿੱਚ ਵੀ ਜਿਹੜੇ 20 22 ਬੰਦੇ ਉੱਥੇ ਮਰੇ ਆ ਉਹ 22 ਬੰਦੇ ਮਰੇ ਆ ਤੇ ਮੇਰੇ ਹਿਸਾਬ ਨਾਲ ਉੱਥੇ ਕਾਫੀ ਜੜੇ ਆ ਵੀ ਉੱਤੇ ਹਸਤਾ ਦੇ ਵਿੱਚ ਵੀ ਦਾਖਲ ਹੈਗੇ ਆ ਉਹ ਜਿਹੜੇ ਬੰਦੇ ਮਰੇ ਆ ਜੋ ਦਾਖਲ ਹੈਗੇ ਆ ਉਹ ਨਜਾਇਜ਼ ਸ਼ਰਾਬ ਜਿਹੜੀ ਟੀਕਿਆਂ ਵਾਲੀ ਤਜਾਹ ਵਾਲੀ ਜਿਹੜੀ ਆ ਉਹ ਲਗਭਗ ਪੂਰੇ ਪੰਜਾਬ 'ਚ ਹੀ ਲੱਗਦੀ ਪਈ ਆ ਉਹ ਸ਼ਰਾਬ ਪੀਣ ਦੇ ਨਾਲ ਮੈਂ ਸਮਝਦਾ ਉਹ ਗਰੀਬ ਪਰਿਵਾਰਾਂ ਦੇ ਵਿੱਚੋਂ ਜਿਨ੍ਹਾਂ ਦੀ ਮੋਤਾ ਹੋਈਆਂ ਉਹ ਸਾਰੀ ਜ਼ਿੰਮੇਵਾਰੀ ਮੈਂ ਸਮਝਦਾ ਇੱਕ ਤੇ ਉਥੋਂ ਦੀ ਪ੍ਰਸ਼ਾਸਨ ਦੀ ਹੈਗੀ ਆ ਦੂਸਰੀ ਉੱਤੇ ਸਰਕਾਰ ਦੀ ਹੈਗੀ ਆ ਕਿਉਂਕਿ ਸਮੇਂ-ਸਮੇਂ ਤੇ ਜਦੋਂ ਸਰਕਾਰਾਂ ਬਣਦੀਆਂ ਉਹ ਬੜੇ-ਬੜੇ-ਬੜੇ ਦਾਅਵੇ ਕਰਦੀਆਂ ਆ ਕਿ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਕੋਈ ਸਰਕਾਰ ਕਹਿੰਦੀ ਆ 2 ਹਫ਼ਤੇ ਖਤਮ ਕਰ ਦੇਵਾਂਗੇ ਕੋਈ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੀ ਅਸੀਂ ਜੇ ਨੂੰ 2 ਹਫ਼ਤਿਆਂ ਵਿੱਚ ਖਤਮ ਕਰ ਦੇਵਾਂਗੇ ਪਰ ਮੈਂ ਸਮਝਦਾ ਵੀ ਇਹ ਜੋ ਪੰਜਾਬ ਦੇ ਅੱਜ ਹਾਲਾਤ ਬਣੇ ਆ ਜਾਂ ਜਿਹੜੇ ਜਿੰਨਾਂ ਦੇ ਜੀ ਚਲੇ ਗਏ ਆ ਉਹਨਾਂ ਨੂੰ ਜਾ ਕੇ ਪੁੱਛੋ ਵੀ ਜਿਹੜੇ ਘਰ ਦੇ ਜੀ ਚਲੇ ਗਏ ਆ ਘਰ ਦੇ ਗੁਜ਼ਾਰੇ ਕਿੱਦਾਂ ਚੱਲਣਗੇ ਕਿਉਂਕਿ ਗਰੀਬ ਬੰਦਾ ਹਮੇਸ਼ਾ ਸੋਚਦਾ ਵਾ ਵੀ ਜੇ 5-700 ਹਜ਼ਾਰ ਦਿਹਾੜੀ ਲੈਂਦਾ ਤੇ ਉਹ 100-200 ਰੁਪਇਆ ਮੈਂ ਸਮਝਦਾ ਜਿਹੜੇ ਨਿਆਂਇਸ਼ਲਾ ਬੀਤੇ ਐ ਉਥੇ ਜਿਹੜੇ ਉਹ ਖਰਚ ਜਾਂਦੇ ਐ ਦੂਸਰਾ ਮੈਂ ਇੱਕ ਤੁਹਾਨੂੰ ਹੋਰ ਬੇਨਤੀ ਕਰਦਾ ਵੀ ਉਥੇ ਰਮਨ ਅਮਨ ਰੋੜਾ ਜਿਹੜੇ ਐ ਪੰਜਾਬ ਦੇ ਮੰਤਰੀ ਹੈਗੇ ਐ ਉਹ ਪਰਿਵਾਰਾਂ ਦੇ ਨਾਲ ਦੁੱਖ ਜਿਹੜੇ ਐ ਸਾਂਝ ਕਰਨਗੇ ਸੀਗੇ ਪਰ ਮੈਂ ਸਮਝਦਾ ਮੰਤਰੀਆਂ ਨੂੰ ਸਵਾਲ ਜਵਾਬ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਵਾ ਉਨਾਂ ਨੇ ਜਵਾਬ ਇਹ ਦਿੱਤਾ ਵੀ ਦੇਖੋ ਮੀਡੀਆ ਵਾਲਿਆਂ ਨੂੰ ਵੀ ਜੇ ਠੇਕੇ ਤੋਂ ਸ਼ਰਾਬ ਲਈ ਹੁੰਦੀ ਤੇ ਸ਼ਾਇਦ ਇਹ ਬੰਦੇ ਨਾ ਮਰਦੇ ਅਸੀਂ ਕਹਿੰਦੇ ਵਾਕਈ ਠੇਕਿਆਂ 'ਚ ਸ਼ਰਾਬ ਵਕਣੀ ਚਾਹੀਦੀ ਆ ਠੇਕਿਆਂ ਤੋਂ ਹੀ ਲੈਣੀ ਚਾਹੀਦੀ ਆ ਕਿਉਂਕਿ ਮੈਂ ਉਹ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਨਾ ਜੇ ਤੁਸੀਂ ਕਹਿੰਦੇ ਵਾਕਈ ਕਹਿੰਦੇ ਆ ਕਿ ਸ਼ਰਾਬ ਬਾਹਰ ਵਿਕਦੀ ਆ ਜਿਹੜੀ ਸ਼ਰਾਬ ਵਿਕਦੀ ਆ ਜ਼ਿੰਮੇਵਾਰੀ ਕਿਸਦੀ ਆ ਇੱਕ ਤੇ ਐਕਸਾਈਜ਼ ਵਿਭਾਗ ਦੇ ਦੀ ਹੈਗੀ ਆ ਦੂਸਰੀ ਪ੍ਰਸ਼ਾਸਨ ਦੀ ਹੈਗੀ ਆ ਤੀਸਰੀ ਸਰਕਾਰ ਦੀ ਹੈਗੀ ਆ ਦੇਖੋ ਇਹ ਕਿੰਨੇ ਜੜੀਆਂ ਚੀਜ਼ਾਂ ਜੜੀਆਂ ਇਹ ਚੀਜ਼ਾਂ ਰੋਕਣ ਵਾਸਤੇ ਹੈਗੀਆਂ ਪਰ ਮੈਂ ਸਮਝਦਾ ਵੀ ਆਈ 2 ਸਾਲ ਤੋਂ ਉੱਪਰ ਸਮਾਂ ਹੋ ਗਿਆ ਵੀ ਲਗਾਤਾਰ ਮੈਂ ਸਮਝਦਾ ਪੰਜਾਬ ਜੀ ਸੋਏ ਸ਼ਰਾਬ ਵਗਦੀ ਪਈ ਹੈ ਬੰਦੇ ਮਰਦੇ ਪਏ ਲੋਕਾਂ ਦੇ ਜੀ ਘਰੋਂ ਜਾਂਦੇ ਪਏ ਆ ਜੇ ਆਪਾਂ ਕਪੂਰਥਲੇ ਦੀ ਗੱਲ ਕਰਦੇ ਆ ਕਪੂਰਥਲੇ ਦੇ 2 ਸਾਲਾਂ ਦੇ ਵਿੱਚ ਵੈਸੇ ਜੀ ਕਾ ਪਾਰਟੀ ਸਵੇ-ਸਵੇ ਤੇ ਪ੍ਰੋਗਰਾਮ ਕਰਦੀ ਪਈ ਹੈ ਪਰ ਪਿਛਲੇ 2 ਸਾਲਾਂ ਦੇ ਵਿੱਚ ਕਪੂਰਥੱਲੇ ਦੇ ਵਿੱਚ ਕੜੀ ਚੀਜ਼ ਨਹੀਂ ਪਹੁੰਚਦੀ ਪਈ ਮੈਂ ਐਸਐਸਪੀ ਸਾਹਿਬ ਨੂੰ ਜਿਹੜੇ ਹੇਠਲੇ ਅਫਸਰ ਨੂੰ ਬੇਨਤੀ ਕਰਨਾ ਚਾਹਨਾ ਵੀਏਕਤਾ ਪਾਰਟੀ ਨੇ ਬੜੇ ਪ੍ਰੋਗਰਾਮ ਕੀਤੇ ਆ ਨਸ਼ਿਆਂ ਦੇ ਖਿਲਾਫ ਕਿਉਂਕਿ ਦੇਖੋ ਜੜੇ ਠੇਕੇਦਾਰਾਂ ਨੇ ਕਰੋੜਾਂ ਅਰਬਾਂ ਰੁਪਈਆ ਲਾ ਕੇ ਵੀ ਇਹ ਸਰਕਾਰ ਨੂੰ ਫਾਇਦਾ ਪਹੁੰਚਾਉਂਦੇ ਆ ਕਿਉਂਕਿ ਪੰਜਾਬ ਦੇ ਵਿੱਚ ਜੜੀ ਵੀ ਸਰਕਾਰ ਬੰਦੀ ਆ ਉਹ ਸ਼ਰਾਬ ਦੇ ਠੇਕੇਦਾਰਾਂ ਤੋਂ ਜਿੰਨਾਂ ਨੂੰ ਮੋਟੀ ਕਮਾਈ ਜੜੀ ਹੈ ਉਹ ਸਰਕਾਰਾਂ ਨੂੰ ਆਂਦੀ ਹੈ ਕਿਉਂਕਿ ਲੋਕ ਕਹਿੰਦੇ ਪੰਜਾਬ ਦੇ ਵਿੱਚ ਤਮਾਮ ਪੁੱਤ ਸਰਕਾਰ ਦੇ ਜਿਹੜੇ ਹੁੰਦੇ ਆ ਉਹ ਠੇਕੇਦਾਰ ਹੁੰਦੇ ਆ ਪਰ ਕਪੂਰਥੱਲੇ ਦੇ ਵਿੱਚ ਇਹੋ ਜੀ ਕੜੀ ਚੀਜ਼ ਨਹੀਂ ਵਿਗਦੀ ਚਿੱਟਾ ਵਿਗਦਾ ਸ਼ਰਾਬ ਵਿਕਦੀ ਹੈ ਡੜਾ ਸੱਟਾ ਚੱਲਦਾ ਲੈਟਰੀ ਚੱਲਦੀ ਹੈ ਪਰ ਅੱਜ ਤੱਕ ਸਰਕਾਰ ਨੂੰ ਇਹ ਪੁੱਛਣਾ ਚਾਹਨਾ ਕਪੂਰਥੱਲੇ ਜਿਹੜੇ ਸਰਕਾਰ ਦੇ ਨਿਵਾਸੀ ਹੈਗੇ ਆ 2 ਸਾਲਾਂ ਦੇ ਵਿੱਚ ਇਹ ਸਰਕਾਰ ਵੱਲੋਂ ਜਾਂ ਕਪੂਰਥ ਜਿੰਨੇ ਆਪ ਦੇ ਨਵੇਂਦੇ ਹੈਗੇ ਆ ਇੱਕ ਵੀ ਬੰਦਾ ਦੱਸ ਦਵੇ ਕਿ ਅਜੇ ਤੱਕ ਕਿਸੇ ਨਸ਼ਿਆਂ ਦੇ ਖਿਲਾਫ ਕੋਈ ਗੱਲ ਕੀਤੀ ਹੋਵੇ ਜ਼ਿੰਮੇਵਾਰੀ ਤੁਸੀਂ ਕਿਹਦੀ ਸਮਝਦੇ ਕੀ ਪ੍ਰਸ਼ਾਸਨ ਦੀ ਲਾਹ ਪ੍ਰਵਾਈ ਕੀ ਪੁਲਿਸ ਪ੍ਰਸ਼ਾਸਨ ਦੀ ਲਾਹ ਪ੍ਰਵਾਈ ਕੋਈ ਮੈਂ ਤਾਂ ਪਹਿਲਾਂ ਗੱਲ ਕੀਤੀ ਹੈ ਇਹ ਤੇ ਜ਼ਿੰਮੇਵਾਰੀ ਜਿਹੜੀ ਹੈ ਪ੍ਰਸ਼ਾਸਨ ਦੀ ਵੀ ਬੰਦੀ ਹੈ ਪਹਿਲੀ ਗੱਲ ਤਾਂ ਸਰਕਾਰ ਦੀ ਮੰਦੀ ਹੈ ਕਿਉਂਕਿ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਅਸੀਂ ਹੁਣ ਨਸ਼ਾ ਖਤਮ ਕਰ ਦੇਵਾਂਗੇ ਸਰਕਾਰ ਦੀ ਪਹਿਲ ਦਾ ਤੇ ਜ਼ਿੰਮੇਵਾਰੀ ਬੰਦੀ ਹੈ ਐਕਸਾਈਜ਼ ਦੀ ਬੰਦੀ ਹੈ ਪੁਲਿਸ ਮੈਚ ਮੇਰੀ ਤੇ ਬੰਦੀ ਬੰਦੀ ਹੈ ਕਿਉਂਕਿ ਜੇ ਆਪਾਂ ਕਪੂਰਥਲੇ ਸਿਟੀ ਚ ਆਪਾਂ ਬੈਠੇ ਆਂ ਇਹ ਸਿਟੀ ਥਾਣੇ ਵਾਲਿਆਂ ਦੀ ਤੇ ਐਕਸਾਈਜ਼ ਮੈਚ ਮੇਰੀ ਜਿਹੜੀ ਹੈ ਜ਼ਿੰਮੇਵਾਰੀ ਬੰਦੀ ਹੈ ਤਾਂ ਜੇ ਗੱਲ ਕਰੀਏ ਜਿਹੜੇ ਕਿ ਦੋ ਨੰਬਰ ਦੇ ਵਪਾਰੀ ਹੈ ਸ਼ਰਾਬ ਦੇ ਤਾਂ ਉਹਨਾਂ ਨੂੰ ਤੁਸੀਂ ਕਿੱਦਾਂ ਦੇ ਦੇ ਕਿ ਜਿਹੜਾ ਕਿ ਉਹਨਾਂ ਦੇ ਉੱਤੇ ਕਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ ਕਿ ਜਿਆਦਾ ਕਾਨੂੰਨ ਸਖਤ ਹੋਣਾ ਚਾਹੀਦਾ ਦੇਖੋ ਜੀ ਮੈਂ ਤੇ ਇਹੀ ਕਹਿੰਦਾ ਜਿ ਦੇਖੋ ਜਿਹੜੇ ਸ਼ਰਾਬ ਵੇਚ ਨਾਲ ਹੈਗੇ ਆ ਜਾਂ ਹੋਰ ਨਸ਼ੇ ਵੇਚਦੇ ਆ ਉਹਨਾਂ ਨੂੰ ਇਹ ਪਤਾ ਵੀ ਕੋਈ ਕਰ 10-15 ਬੋਤਲਾਂ ਫੜੀਆਂ ਗਈਆਂ 2-4-5 ਜਨਾ ਜਮਾਨਤ ਹੋ ਜਾਣੀ ਹੈ ਉਹ ਜਦੋਂ ਬਾਹਰ ਆਂਦਾ 2-4-15 ਬੋਤਲਾਂ ਵੇਚਦਾ ਮੁਰ ਕੇ ਪੇਟੀਆਂ ਸ਼ੁਰੂ ਕਰ ਦਿੰਦਾ ਅਸੀਂ ਕਹਿੰਦੇ ਕਾਨੂੰਨ ਕੋਈ ਇਹੋ ਜਿਹਾ ਹੋਣਾ ਚਾਹੀਦਾ ਵੀ ਜਿਸ ਤਰ੍ਹਾਂ ਅੱਜ ਕੋਈ ਬੰਦਾ ਚਿੱਟੇ ਵਾਲਾ ਫੜਿਆ ਜਾਂਦਾ 2-2 ਸਾਲ ਜਮਾਨਤ ਨਹੀਂ ਹੁੰਦੀ ਇਸੇ ਤਰ੍ਹਾਂ ਕੋਈ ਜਿਹੜੇ ਕੋਈ ਸ਼ਰਾਬ ਫੜੀ ਜਾਂਦੀ ਹੈ ਚਾਹੇ 4 ਬੋਤਲਾਂ 4 ਬੇਟੀਆਂ 50 ਬੇਟੀਆਂ 100 ਬੇਟੀਆਂ ਇਹ ਤੇ ਇਹੋ ਜਿਹਾ ਕਾਨੂੰਨ ਲਾਗੂ ਹੋਣਾ ਚਾਹੀਦਾ ਕਿ ਜਿਹੜਾ ਬੰਦਾ ਫੜਿਆ ਜਾਂਦਾ ਘੱਟੋ-ਘੱਟ 2 ਸਾਲ ਬੰਦੇ ਦੀ ਜਮਾਨਤ ਨਹੀਂ ਹੋਣੀ ਚਾਹੀਦੀ ਕਿਉਂਕਿ ਜਿੰਨਾ ਚਿਰ ਕਾਨੂੰਨ ਨਹੀਂ ਬੰਦਾ ਉਹਨਾਂ ਚਿਰ ਮੈਂ ਸਮੇਂ ਦਾ ਵੀ ਕਬੂਥਲੇ ਵਿੱਚ ਜਾਂ ਪੰਜਾਬ ਦੇ ਵਿੱਚ ਇਹ ਠੇਕੇਦਾਰਾਂ ਦੀ ਤੇ ਸ਼ਰਾਬ ਵੇਚਣ ਵਾਲਿਆਂ ਦੀ ਮੈਂ ਸਮਝਦਾ ਆਮਣੇ ਸਾਹਮਣੇ ਹੁੰਦੇ ਰਹਿਣਗੇ ਜੇ ਕਾਨੂੰਨ ਬਣ ਜਾਵੇ ਤੇ ਮੈਂ ਸਮਝਦਾ ਕਿ ਅਮਨ ਸ਼ਾਂਤੀ ਜਿਹੜੀ ਬਿਲਕੁਲ ਹੋਊਗੀ ਕਿ ਜੇ ਬੰਦਾ 1000 ਰੁਪਏ ਦਿਹਾੜੀ ਕਮਾਉਂਦਾ ਉਹ 200 ਰੁਪਏ ਖਰਚਨ ਦਾ ਇਕੱਲਾ ਕਮੈ ਸਕਦਾ ਉਹਨੂੰ ਤਕਲੀਫ ਨਹੀਂ ਉਹਨੂੰ ਇੱਕ ਤਰ੍ਹਾਂ ਦੀ ਚੀਜ਼ ਸਹੀ ਮਿਲੂਗੀ ਇੱਕ ਉਹਦਾ ਜਿਹੜਾ ਸਰੀਰ ਜਿਹੜਾ ਉਹ ਬਿਲਕੁਲ ਸਹੀ ਰਹੂਗਾ ਟਟਾ ਕਹਿੰਦਾ ਮਤਲਬ ਕਿ ਐਕਸਾਈਜ਼ ਪਾਲਿਸੀ ਦੇ ਵਿੱਚ ਵੀ ਬਦਲਾਵ ਦੀ ਲੋੜ ਹੈਗੀ ਹੈ ਬਿਲਕੁਲ ਜੀ ਮੈਂ ਕਹਿੰਦਾ ਕੋਈ ਐਹੋਜੇ ਅਫਸਰ ਚਾਹੀਦੇ ਆ ਵੀ ਜੜੇ ਮੈਂ ਸਮਝ ਲੈ ਇਹਨਾਂ ਨੂੰ ਨੱਥ ਪਾਈ ਜਾਵੇ ਕਿਉਂਕਿ ਇਕਤਾ ਪਾਰਟੀ ਸਮੇ ਸਮੇ ਤੇ ਚਾ ਕਿਸੇ ਦੀ ਵੀ ਸਰਕਾਰ ਆਈ ਹੈ ਇਹਨਾਂ ਨਸ਼ਿਆਂ ਵਾਲੇ ਦੇ ਖਿਲਾਫ ਇਕਤਾ ਪਾਰਟੀ ਹੈਗੀ ਹੈਗੀ ਹੈ ਚਾਹੇ ਜੋ ਮਰਜੀ ਕਪੂਰਤਲੇ ਚ ਹੋਵੇ